ਸਾਨੂੰ ਫਿਲਮ ਬਹੁਤ ਵਧੀਆ ਲੱਗੀ ਆ। ਅਸਲ ਜ਼ਿੰਦਗੀ ਵਿੱਚ ਵੀ ਇਹਨੂੰ ਲਾਗੂ ਕਰਨਾ ਚਾਹੀਦਾ ਸਾਨੂੰ। ਜਿੱਦਾਂ ਦੀ ਫਿਲਮ ਵਿੱਚ ਕਿਰਦਾਰ ਨ- ਦਿਖਾਏ ਗਏ ਆ, ਉਹ ਆਪਾਂ ਚਾਹੁੰਦੇ ਆ ਕਿ ਬੀਬੀਆਂ, ਭੈਣਾਂ ਸਾਰੀਆਂ ਇਸ ਚੀਜ਼ ਨੂੰ ਫੋਲੋ ਕਰਨ ਦੇਖ ਕੇ, ਤੇ ਜਿਸ ਨਾਲ ਆਪਣੀ ਆਉਣ ਵਾਲੀ ਜਨਰੇਸ਼ਨ ਤੇ ਵਧੀਆ ਅਸਰ ਹੋਵੇ। ਅੱਜ ਦਾ ਮਾਹੌਲ ਵਿਗੜ ਰਿਹਾ ਹੈਗਾ। ਮੈਂ ਚਾਹੁੰਦੀ ਆ ਵੀ ਜੇ ਇਹ ਫਿਲਮ ਵਿੱਚ ਜੋ ਦਿਖਾਇਆ ਗਿਆ, ਖਾਸ ਕਰਕੇ ਬੀਬੀਆਂ ਇਸ ਚੀਜ਼ ਨੂੰ ਫੋਲੋ ਕਰਨ ਬਸ।
ਕੀ ਕੀ ਲੱਗਦਾ ਤੁਹਾਨੂੰ, ਜਿਸ ਤਰੀਕੇ ਦੇ ਨਾਲ ਤੁਹਾਨੂੰ ਕੋਈ ਐਵੇਂ ਤਾਂ ਨਹੀਂ ਲੱਗਿਆ ਕਿ ਫਿਲਮ ਦੇ ਵਿੱਚ ਇਹ ਹੋਣਾ ਨਹੀਂ ਚਾਹੀਦਾ?
ਕਿਉਂਕਿ ਜਿਸ ਤਰ੍ਹਾਂ ਸੁਣਨ ਨੂੰ ਮਿਲਿਆ ਸੀਗਾ ਕਿ ਫਿਲਮ ਨਹੀਂ ਦੇਖਣੀ ਚਾਹੀਦੀ ਜਾਂ ਇਹ ਗਲਤ ਕੁਝ ਦਿਖਾਇਆ ਗਿਆ ਇਸ ਫਿਲਮ ਵਿੱਚ, ਇਸ ਤਰ੍ਹਾਂ ਦਾ ਕੁਝ ਨਹੀਂ ਦੇਖਣ ਨੂੰ ਮਿਲਿਆ ਸਾਡੇ ਹਿਸਾਬ ਨਾਲ ਤਾਂ। ਪਰ ਅਸੀਂ ਚਾਹੁੰਦੇ ਹਾਂ ਕਿ ਹਰ ਬੱਚਾ, ਹਰ ਫੈਮਿਲੀ ਇਸ ਫਿਲਮ ਨੂੰ ਦੇਖ ਸਕਦੀ ਹੈ ਬੈਠ ਕੇ। ਬਾ-
ਕੀ ਲੱਗਦਾ ਇਤਿਹਾਸ ਦੇ ਮੁਤਾਬਕ ਜੋ ਇਤਿਹਾਸਕ ਮੂਵੀਆਂ ਬਣਦੀਆਂ, ਕਈ ਵਾਰੀ ਸਵਾਲ ਖੜੇ ਹੋ ਜਾਂਦੇ ਨੇ, ਤੁਹਾਨੂੰ ਉਸ ਤਰੀਕੇ ਦਾ ਕੋਈ ਇਤਰਾਜ਼ ਤਾਂ ਨਹੀਂ ਲੱਗਿਆ ਕਿ ਇਤਿਹਾਸ ਦੇ ਮੁਤਾਬਕ ਨਹੀਂ ਹੋਇਆ?
ਨਹੀਂ, ਇਤਰਾਜ਼ਯੋਗ ਤਾਂ ਉਹਦੇ ਵਿੱਚ ਕੁਝ ਹੈ ਹੀ ਨਹੀਂ। ਸਿੱਖਣ ਵਾਲੀ ਚੀਜ਼ਾਂ ਹੀ ਸੀਗੀਆਂ ਜਿਹੜੀਆਂ ਅੱਜ ਕੱਲ੍ਹ ਕੁੜੀਆਂ ਨੂੰ ਜਾਂ ਸਿੰਘਾਂ ਨੂੰ ਸਿੱਖਣੀਆਂ ਚਾਹੀਦੀਆਂ, ਉਹ ਸਿੱਖਣ ਵਾਲੀ ਚੀਜ਼ਾਂ ਹੀ ਸੀਗੀਆਂ। ਇਹਦੇ ਵਿੱਚ ਆਹੀ ਦਿਖਾਇਆ ਗਿਆ ਕਿ ਸ਼ਸਤਰਾਂ ਨੂੰ ਆਪਾਂ ਪੀਰ ਸਮਝੀਏ, ਸ਼ਸਤਰਾਂ ਨੂੰ ਮਤਲਬ ਕਿ ਸ਼ਸਤਰਾਂ ਨੂੰ ਕਿਵੇਂ ਯੂਜ਼ ਕਰਨਾ ਜਾਂ ਫਿਰ ਕਿੱਦਾਂ ਆਪਾਂ ਜ਼ੁਲਮਾਂ ਦੇ ਖਿਲਾਫ ਲੜਨਾ। ਅੱਜ ਕੱਲ੍ਹ ਜਿਹੜਾ ਕਲਯੁੱਗ ਦਾ ਸਮਾਂ ਆ ਤੇ ਆਪਾਂ ਨੂੰ ਸ਼ਸਤਰਧਾਰੀ ਹੋਣਾ ਚਾਹੀਦਾ, ਸਿੰਘਣੀਆਂ ਨੂੰ ਸਪੈਸ਼ਲੀ ਸ਼ਸਤਰਧਾਰੀ ਹੋਣਾ ਚਾਹੀਦਾ, ਕਿਉਂਕਿ ਆਉਣ ਵਾਲੇ ਸਮੇਂ 'ਚ ਕਿਸੇ ਫਿਲਮ ਨੇ ਜਾਂ ਕਿਸੇ ਕਿਤਾਬਾਂ ਨੇ ਕੰਮ ਨਹੀਂ ਆਉਣਾ, ਸ਼ਸਤਰਾਂ ਨੇ ਹੀ ਕੰਮ ਆਉਣਾ ਵਾ। ਇਹ ਸਿਰਫ ਕਿਰਦਾਰ ਤੱਕ ਸੀਮਿਤ ਜਾਂ ਫਿਲਮਾਂ ਤੱਕ ਸੀਮਿਤ ਨਾ ਰਹਿਣ, ਕਿ ਅਸਲ ਜ਼ਿੰਦਗੀ 'ਚ ਵੀ ਸ਼ਸਤਰਾਂ ਨੂੰ ਅਪਣਾਉਣਾ ਚਾਹੀਦਾ ਹੈ।
ਨਿਮਰਤ ਖਹਿਰਾ ਹੁਣੀ ਜਦੋਂ ਤੇਗ ਬਹਾਉਂਦੇ ਨੇ, ਤੁਸੀਂ ਵੀ ਤੇਗ ਬਹਾਉਂਦੇ ਹੋਵੋਗੇ, ਗੱਤਕਾ ਖੇਡਦੇ ਹੋਵੋਗੇ, ਉਦੋਂ ਕਿਵੇਂ ਦਾ ਲੱਗ ਰਿਹਾ ਸੀਗਾ ਤੁਹਾਨੂੰ?
ਬਹੁਤ ਸੋਹਣਾ ਲੱਗ ਰਿਹਾ ਸੀ। ਅਸਲ ਜ਼ਿੰਦਗੀ 'ਚ ਵੀ ਭੈਣਾਂ ਨੂੰ ਐਵੇਂ ਕਰਨਾ ਚਾਹੀਦਾ ਹੈ।
ਕਈ ਮੇਰੇ ਵੀਰ ਇਸ ਫਿਲਮ ਦਾ ਵਿਰੋਧ ਕਰਦੇ ਨੇ। ਮੈਂ ਉਹਨਾਂ ਨੂੰ ਸਵੇ- ਆਪਣੇ ਪੇਜ ਤੇ ਵੀ ਕੱਲ ਵੀ ਪਾਇਆ ਸੀ ਵੀ ਤੁਸੀਂ ਵਿਰੋਧ ਨਾ ਕਰੋ, ਫਿਲਮ ਵੇਖੋ। ਇਸ ਦੇ ਵਿੱਚ ਕੋਈ ਇਤਰਾਜ਼ਯੋਗ ਗੱਲ ਹੈ ਜਾਂ ਗੁਰਸਿੱਖੀ ਦੇ ਵਿਰੁੱਧ ਕੋਈ ਗੱਲ ਹੈ ਤਾਂ ਉਸ ਨੂੰ ਦੱਸੋ, ਅਸੀਂ ਵੀ ਵਿਰੋਧ ਕਰਾਂਗੇ।
ਜਿਹੜੇ ਵਿਰੋਧ ਕਰਦੇ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਪਹਿਲਾਂ ਫਿਲਮ ਦੇਖ ਲਓ ਤੇ ਫਿਰ ਵਿਰੋਧ ਕਰੋ ਇਹਦਾ।
ਤੁਹਾਨੂੰ ਲੱਗਦਾ ਜੇ ਇਸ ਤਰੀਕੇ ਨਾਲ ਵਿਰੋਧ ਹੋਊਗਾ, ਜਿਹੜੇ ਵੀ ਲੋਕੀ ਉਦਮ ਕਰ ਰਹੇ ਨੇ ਇਸ ਤਰ੍ਹਾਂ ਦੀਆਂ ਚੰਗੀਆਂ ਫਿਲਮਾਂ ਬਣਾਉਂਦਾ, ਫਿਰ ਤਾਂ ਲੋਕੀ ਡਰਨਗੇ। ਜੇ ਇਸ ਤਰੀਕੇ ਨਾਲ ਵਿਰੋਧ ਹੋਊ, ਨੁਕਸਾਨ ਹੋਵੇਗਾ ਉਹਨਾਂ ਦਾ। ਇਸ ਤਰੀਕੇ ਦਾ ਨਹੀਂ ਕਰਨਾ ਚਾਹੀਦਾ।
ਨਹੀਂ, ਇਸ ਤਰੀਕੇ ਨਹੀਂ ਕਰਨਾ ਚਾਹੀਦਾ। ਫਿਰ ਇਦਾਂ ਜੇ ਆਪਣੇ ਹੁਣ ਯੂਥ ਨੂੰ ਨਹੀਂ ਪਤਾ ਹੋਊਗਾ ਕਿ ਇਤਿਹਾਸ ਆਪਣਾ ਕੀ ਆ, ਤਾਂ ਉਹ ਤਾਂ ਗਲਤ ਗੱਲ ਆ ਜੀ।
ਜੀ, ਤੁਹਾਨੂੰ ਲੱਗਦਾ ਫਿਲਮ ਦੇ ਵਿੱਚ ਬਕਾਇਦਾ ਉਹ ਦਿਖਾਇਆ ਗਿਆ ਜੋ ਬਾਕੀ ਦਿਖਾਉਣਾ ਚਾਹੀਦਾ ਸੀ?
ਹਾਂਜੀ, ਫਿਲਮ 'ਚ ਜੋ ਦਿਖਾਇਆ ਗਿਆ ਉਹ ਬਿਲਕੁਲ ਰੀਅਲ ਦਿਖਾ ਲਿਆ ਗਿਆ ਹੈ ਤੇ ਸਭ ਤੋਂ ਵਧੀਆ ਚੀਜ਼ ਦਿਖਾ ਲਈ ਗਈ ਹੈ।
ਤੁਹਾਨੂੰ ਕਿੱਦਾਂ ਦੀ ਲੱਗੀ?
ਵਧੀਆ, ਬਹੁਤ ਸੋਹਣਾ ਸੀ।
ਜੀ।
ਹਾਂਜੀ।
ਜਦੋਂ ਸਿੰਘ ਉੱਥੇ ਤੇਗ ਵਹਾ ਰਹੇ ਸੀ, ਤੁਸੀਂ ਤਾਂ ਹਰ ਰੋਜ਼ ਅਭਿਆਸ ਕਰਦੇ ਹੋ, ਗੱਤਕਾ ਖੇਡਦੇ ਹੋ, ਤੁਹਾਨੂੰ ਲੱਗਦਾ ਕਿ ਬਾਕੀ ਉਹ ਇੰਨੀ ਤਿਆਰੀ ਸੀ, ਬਹੁਤ ਸਾਰੇ ਤਾਂ ਵੈਸੇ ਤੁਹਾਡੇ ਬ- ਸਿੰਘ ਹੀ ਸੀਗੇ ਉਹ ਉਸ ਫਿਲਮ ਦੇ ਵਿੱਚ ਸੀ, ਤਾਂ ਕੀ ਲੱਗਦਾ ਸੀ ਉਦੋਂ, ਕੀ ਮਹਿਸੂਸ ਕਰਦੇ ਸੀ?
ਮੈਂ ਖਾਸ ਕਰਕੇ ਵੇਖਿਆ ਵੀ ਕਿਉਂਕਿ ਆਮ ਬ- ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਸ਼ਸਤਰ ਚਲਾਉਣਾ, ਜਿਗਰੇ ਨਾਲ ਚੱਲਦਾ ਔਰ ਜ਼ੋਰ ਦੇ ਨਾਲ ਚੱਲਦਾ। ਮੈਨੂੰ ਪੰਦਰਾਂ ਸਾਲ ਹੋ ਗਏ ਇਸ ਕੰਮ, ਮੈਂ ਐਜ ਏ ਟੀਚਰ ਹੈ ਗੱਤਕਾ, ਹਾਂਜੀ, ਤੇ ਸ਼ਸਤਰ ਚਲਾਉਣ ਨੂੰ ਉਹਨਾਂ ਦੇ ਅ, ਚਲਾਉਣ ਵਿੱਚ ਲੱਗਦਾ ਵੀ ਉਹਨੀ ਮਿਹਨਤ ਕੀਤੀ ਉਹ ਆ, ਕਾਬਲ ਦੇ ਤਾਰੀਫ ਆ ਵੀ ਉਹਨੀ ਮਿਹਨਤ ਬਹੁਤ ਵਧੀਆ ਕੀਤੀ ਹੈ। ਤੇ ਖਾਸ ਕਰਕੇ ਜੇ ਫਿਲਮ ਦੀ ਗੱਲ ਕਰੀਏ, ਮੈਂ ਖਾਸ ਤੌਰ ਤੇ ਮੈਨੂੰ ਸੁਨੇਹੇ ਕਾਫੀ ਆਏ, ਮੈਂ ਪ੍ਰਚਾਰਕ ਹਾਂ, ਤੇ ਖਾਸ ਕਰਕੇ ਮੈਨੂੰ ਇਹ ਸੁਨੇਹਾ ਵੀ ਤੁਹਾਨੂੰ ਕਿੱਦਾਂ, ਤੁਸੀਂ ਕੀ ਕਹਿੰਦੇ ਆ? ਮੈਂ ਕਹਿੰਦਾ ਸੀ ਵੀ ਪਹਿਲਾਂ ਫਿਲਮ ਦੇਖਾਂਗਾ, ਫਿਰ ਮੈਂ ਬਿਆਨ ਜਵਾਬ ਦੇਵਾਂਗਾ।
ਹੁਣ ਫਿਲਮ ਦੇਖਣ ਤੋਂ ਬਾਅਦ ਕਿਵੇਂ ਲੱਗਿਆ ਤੁਹਾਨੂੰ?
ਫਿਲਮ ਦੇਖਣ ਤੋਂ ਬਾਅਦ ਦੇਖੋ ਆਪਣੇ ਦਿਖਾਇਆ ਗਿਆ ਖਾਸ ਤੌਰ ਤੇ ਫਿਲਮ ਦੇਖਣ ਜਿਹੜੇ ਵਿਰੋਧ ਕਰਦੇ ਉਹ ਵੀ ਦੇਖਣ ਜ਼ਰੂਰ, ਤੇ ਫਿਲਮ ਦੇਖ ਕੇ ਇਹ ਦਿਖਾਇਆ ਖਾਸ ਕਿਉਂਕਿ ਮੀਡੀਆ 'ਚ ਗੱਲ ਬਹੁਤ ਜਾਂਦੀ ਹੈ, ਤੇ ਖਾਸ ਤੌਰ ਤੇ ਦਿਖਾਇਆ ਇਹ ਦਿਖਾਇਆ ਜਾਂਦਾ ਹੈ ਵੀ ਕਿਉਂਕਿ ਜਿਹੜੀ ਗੱਲ ਮੇਨ ਹੈ ਵੀ ਸਿੱਖੀ ਦੇ ਸਿਧਾਂਤਾਂ ਦਾ ਖਿਲਵਾੜ ਕੀਤਾ, ਉਹਦੇ ਵਿੱਚ ਉਹਨੇ ਕੋਈ ਕਰੈਕਟਰ ਨਹੀਂ ਲਿਆ ਸਿੱਖੀ ਦਾ ਜਾਂ ਕਿਸੇ ਹਰੀ ਸਿੰਘ ਨਲੂਏ ਦਾ ਜਾਂ ਕਿਸੇ ਦਾ ਨਹੀਂ, ਉਹਨੇ ਇੱਕ ਵੱਖਰਾ ਕਰੈਕਟਰ ਲਿਆ। ਕਿਉਂਕਿ ਸਮੇਂ-ਸਮੇਂ ਦੇ ਜੇ ਜੰਗ ਦੀ ਗੱਲ ਕਰਦੇ, ਸਿੰਘਾਂ ਦੇ ਲੁਟੇਰਿਆਂ ਦੇ ਖਿਲਾਫ ਜੰਗਾਂ ਚੱਲਦੀਆਂ ਰਹੀਆਂ, ਉਹਦੇ ਵਿੱਚੋਂ ਇੱਕ ਆਪਣੇ ਵੱਖਰੇ ਤਰੀਕੇ ਨਾਲ ਉਹਨੇ ਇੱਕ ਜਿਹੜੀ ਫਿਲਮ ਤਿਆਰ ਕੀਤੀ ਹੈ, ਤੇ ਖਾਸ ਕਰਕੇ ਲੁਟੇਰਿਆਂ ਦੇ ਖਿਲਾਫ ਜਿਹੜੇ ਆਮ ਲੋਕਾਂ ਦਾ ਕਹਿ ਦਈਏ ਵੀ ਲਹੂ ਪੀ ਰਹੇ ਸੀ, ਉਹਨਾਂ ਦੇ ਖਿਲਾਫ ਜੰਗ।
ਇੱਕ ਬੜੀ ਸੋਹਣੀ ਗੱਲ ਦਿਖਾਈ ਗਈ ਹੈ ਫਿਲਮ ਦੇ ਅੰਦਰ, ਹਿੰਦੂ ਦੀ ਗੱਲ, ਸਿੱਖ ਦੀ ਗੱਲ ਹੋਈ ਉੱਥੇ, ਮੁਸਲਮਾਨ ਦੀ, ਉੱਥੇ ਕਿਹਾ ਗਿਆ ਕਿ ਸਿੱਖ ਇਸ ਤਰੀਕੇ ਨਾਲ ਨਹੀਂ ਦੇਖਦੇ। ਉਹ ਸੀਨ ਦੇਖ ਕੇ ਤੁਹਾਨੂੰ ਕਿਵੇਂ ਦਾ ਲੱਗਿਆ?
ਬਹੁਤ ਵਧੀਆ। ਦੇਖੋ ਮਹਾਰਾਜ ਦੀ ਗੁਰਬਾਣੀ ਦੇ ਫਰਮਾਨ ਹੈ, ਏਕ ਪਤਾ ਏਕ ਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ, ਤੇ ਦੂਸਰੇ ਨੰਬਰ ਤੇ ਦਸਮ ਮਹਾਰਾਜ ਨੇ ਬਾਣੀ ਵਿੱਚ ਲਿਖਿਆ ਹੈ, ਮਾਨਸ ਕੀ ਜਾਂ ਸਭ ਇੱਕ ਹੈ ਪਹਿਚਾਨ ਵੋ, ਵੀ ਸਭ ਇੱਕੋ ਜਿਹੇ ਨੇ। ਮਹਾਰਾਜ ਨੇ ਜਦੋਂ ਵਿਸਾਖੀ ਦਾ ਦਿਹਾੜਾ ਆ ਰਿਹਾ, ਜਦੋਂ ਮਹਾਰਾਜ ਨੇ ਸਿਰ ਮੰਗੇ ਸੀ, ਸਿਰਫ ਸਿਰ ਮੰਗੇ ਸੀ, ਨਾ ਕਿ ਕਿਸੇ ਧਰਮ ਦਾ, ਕਿਸੇ ਜਾਤ ਦਾ।
ਧੰਨਵਾਦ।
ਹਾਂਜੀ, thank you.
ਜਿੰਨਾ ਵੀ ਸਿੱਖ ਜਗਤ ਆ ਸਾਡਾ, ਸਭ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਵੀ ਤੁਹਾਨੂੰ ਸਾਰਿਆਂ ਨੂੰ ਆਪਣੇ ਪਰਿਵਾਰਾਂ ਨਾਲ ਇਹ ਫਿਲਮ ਨੂੰ ਦੇਖਣਾ ਚਾਹੀਦਾ। ਗਿੱਪੀ ਜਦੋਂ ਵੀ ਕੋਈ ਵੀ ਕੰਮ ਕਰਦਾ ਤਾਂ ਬਹੁਤ ਨਿਖਰ ਕੇ ਕੰਮ ਆਉਂਦਾ ਉਹਦਾ, ਹੈ ਨਾ ਜੀ? ਤੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਹੱਥ ਬੰਨ੍ਹ ਕੇ ਆਪਣੇ ਪਰਿਵਾਰਾਂ ਨਾਲ ਇਸ ਫਿਲਮ ਨੂੰ ਜ਼ਰੂਰ ਦੇਖੋ।
ਮੈਂ ਵੇਖ ਕੇ ਆਇਆ, ਮੈਂ ਮੈਂ ਮਤਲਬ ਮੈਨੂੰ ਪਿਆਰ ਹੋ ਗਿਆ ਉਸ ਕਰੈਕਟਰ ਨਾਲ। ਉਹ ਬੱਚਿਆਂ ਮਤਲਬ ਬੱਚਿਆਂ ਨੂੰ ਵਿਖਾਉਣੀ, ਇੱਕ ਵਾਰ ਸਿਨੇਮਾ 'ਚ ਤੇ ਆਓ। ਤੁਸੀਂ ਘਰ ਬੈਠੇ ਸਿਰਫ ਲਾਈ ਜਾਂਦੇ ਹੋ ਯਾਰ ਉਹ ਐਂ ਕਰਤਾ ਉਹ ਐ। ਇੱਕ ਵਾਰ ਸਿਨੇਮੇ ਆਓ, ਜੇ ਕੋਈ ਮਤਭੇਦ ਹੈ, ਪ੍ਰੋਡਕਸ਼ਨ ਹਾਊਸ ਇੱਥੇ ਆ, ਉਹਨਾਂ ਨਾਲ ਬੈਠੋ ਯਾਰ ਵੀ ਆਹ ਚੀਜ਼ ਗਲਤ ਹੋ ਗਈ, ਇਹਨੂੰ ਐਂ ਕਰੀਏ। ਆਪਾਂ ਕਿ ਬੰਦ ਕਰ ਦਈਏ, ਫਲਾਣਾ ਕਰ ਦਈਏ, ਉਹ ਕਰ ਦਈਏ। ਜਿੰਨੀਆਂ ਫਿਲਮਾਂ ਵੀ ਅੱਜ ਤੱਕ ਬੰਦ ਹੋਈਆਂ ਨੇ, ਉਹ ਅੱਜ ਵੀ ਸੋਸ਼ਲ ਮੀਡੀਆ ਤੇ ਪਈਆਂ ਨੇ। ਤੂਫਾਨ ਸਿੰਘ ਬੰਦ ਹੋਈ ਆ, ਵਾਟਐਵਰ, ਕਿੰਨੀਆਂ ਫਿਲਮਾਂ ਲਾ ਲਓ, ਬਾਬਾ ਨਾਨਕ ਸ਼ਾਹ ਫਕੀਰ ਬੰਦ, ਪ੍ਰੋਡਿਊਸਰ ਤੇ ਮਰ ਗਿਆ ਨਾ, ਪ੍ਰੋਡਿਊਸਰ ਖਤਮ ਹੋ ਗਿਆ। ਅੱਜ ਬਣੀ ਆ ਫਿਲਮ, ਕੁਝ ਗਲਤੀਆਂ ਹੋਈਆਂ ਜੇ ਲੱਗ ਰਿਹਾ ਕਿਸੇ ਨੂੰ ਸਾਡੇ ਹਿਸਾਬ ਨਾਲ ਤੇ, ਕਿਉਂਕਿ ਕਿਸੇ ਫਿਕਸ਼ਨਲ ਕਰੈਕਟਰ ਲਿਆ। ਜੇ ਵੈਪਨਸ ਦੀ ਗੱਲ ਕਰਦੇ ਸ਼ਾਇਦ, ਜਦੋਂ ਕਾਲਪਨਿਕ ਚੀਜ਼ ਤੇ ਕੰਮ ਕਰਦੇ ਹਾਂ ਆਪਾਂ ਤੇ ਕਾਲਪਨਿਕ ਚੀਜ਼ਾਂ ਰੱਖਣੀਆਂ ਪੈਂਦੀਆਂ। ਫਿਲਮ ਦੀ ਟਾਈਟਲ 'ਚ ਪਹਿਲਾਂ ਲਿਖਿਆ ਕਿ ਕਾਲਪਨਿਕ ਆ, ਇਹ 'ਚ ਕੁਝ ਵੀ ਅਸਲੀਅਤ ਨਹੀਂ, ਬਸ ਖਾਲਸੇ ਦੀ ਸਪਿਰਿਟ ਨੂੰ ਵਿਖਾਉਣ ਲੱਗੇ ਕਿ ਉਹ ਖਾਲਸਾ ਕੀ ਸੀ। ਨਾਲੇ ਇਹ ਦੌਰ ਹੀ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦਾ ਆ। ਰਣਜੀਤ ਸਿੰਘ ਜਦੋਂ ਚੜ੍ਹਾਈ ਕੀਤੀ, ਉਸ ਤੋਂ ਬਾਅਦ ਪੰਜਾਬ 'ਚ ਕੀ ਹੋਇਆ। ਸੋ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਕਿ ਫਿਲਮ ਇੱਕ ਵਾਰ ਸਿਨੇਮੇ 'ਚ ਜਾ ਕੇ ਜ਼ਰੂਰ ਵੇਖੋ।
ਬੜੀ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਹੈ ਜੀ, ਧੰਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਸਮਾਂ ਬਖਸ਼ਿਆ। ਅਸੀਂ ਇੱਥੇ ਫਿਲਮ ਦੇਖਣ ਆਏ ਸੀ, ਸਾਰਾ ਸੰਤ ਸਮਾਜ, ਸਾਰੇ ਮਹਾਂਪੁਰਸ਼, ਬੇਅੰਤ ਮਾਣਮੱਤੀਆਂ ਸ਼ਖਸੀਅਤਾਂ ਆਈਆਂ ਸੀਗੀਆਂ। ਸੋ ਜੇ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਦੀ ਫਿਲਮ ਨਹੀਂ ਹੈਗੀ ਇਹ ਫਿਲਮ, ਸਿੱਖਾਂ ਦੀ ਬਹਾਦਰੀ ਦੀ ਹੈ। ਸਿੱਖ ਕੌਮ ਹੈ ਕਿੱਡੀ ਬਹਾਦਰ ਆ। ਜੇ ਆਪਣੀ ਆਈ ਤੇ ਆ ਜੇ ਤਾਂ ਇਹਨਾਂ ਦਾ ਇੱਕ ਇੱਕ ਬੱਚਾ ਵੀ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਸਵਾ ਸਵਾ ਲੱਖ ਦਾ ਮੁਕਾਬਲਾ ਕਰਨ ਜਾਣਦਾ ਹੈ। ਸੋ ਉਸ ਬਹਾਦਰੀ ਨੂੰ ਦਰਸਾਉਂਦੀ ਹੋਈ ਫਿਲਮ ਆ ਤੇ ਇੱਕ ਇੱਕ ਮਿੰਟ ਦਾ ਸਾਰੀ ਸੰਗਤ ਨੇ, ਸਾਰੇ ਨੌਜਵਾਨਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ ਆਨੰਦ ਮਾਣਿਆ ਜੀ।
ਬਾਬਾ ਜੀ, ਇੱਕ ਨਾ ਅਕਸਰ ਸਾਡਾ ਲਾਂਭਾ ਰਹਿੰਦਾ ਕਿ ਮਾੜਾ ਕੰਟੈਂਟ ਜਿਹੜਾ ਸਾਡੇ ਬੱਚਿਆਂ ਦੇ ਉੱਤੇ ਥੋਪਿਆ ਜਾ ਰਿਹਾ, ਉਹ ਸਾਡੇ ਬੱਚਿਆਂ ਤੱਕ ਪਹੁੰਚ ਰਿਹਾ। ਜੇ ਇਸ ਤਰ੍ਹਾਂ ਦੇ ਕੰਟੈਂਟ ਦਾ ਵਿਰੋਧ ਹੋਵੇਗਾ ਤਾਂ ਫਿਰ ਮਾੜੇ ਕੰਟੈਂਟ ਨੂੰ ਤਾਂ ਇੱਕ ਤਰੀਕੇ ਨਾਲ ਸਪੇਸ ਮਿਲੇਗੀ। ਇਸ ਦੇ ਬਾਰੇ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੇ ਇਸ ਇਸ ਤਰੀਕੇ ਨਾਲ ਵਿਰੋਧ ਕਰ ਰਹੇ ਨੇ?
ਜਿਹੜੇ ਬੰਦੇ ਵਿਰੋਧ ਕਰਨ ਵਾਲੇ ਆ, ਮੈਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਬਾਰ-ਬਾਰ ਕਰਦਾ ਵੀ ਭਾਈ ਇੱਕ ਵਾਰੀ ਆਓ, ਫਿਲਮ ਨੂੰ ਦੇਖੋ। ਜੇ ਕੋਈ ਕਿਸੇ ਫਿਲਮ 'ਚ ਘਾਟ ਵਾਧ ਵੀ ਆ, ਤੁਸੀਂ ਦੇਖੋ ਬਾਈ ਬਾਈ ਤੇਈ ਪੱਚੀ ਕਰੋੜ ਰੁਪਏ ਬੰਦੇ ਨੇ ਲਾ ਲਿਆ, ਤੁਸੀਂ ਉਹਨੂੰ ਅੱਜ ਆ ਕੇ ਦੱਸ ਰਹੇ ਹੋ ਵੀ ਯਾਰ ਆਹ ਚੀਜ਼ ਆਹ ਨਹੀਂ, ਇਦਾਂ ਨਹੀਂ, ਹਨਾ। ਤਿੰਨ ਚਾਰ ਮਹੀਨੇ ਪਹਿਲਾਂ ਹੀ ਪ੍ਰਮੋਸ਼ਨ ਹੋਣੀ ਇਹਦੀ ਸ਼ੁਰੂ ਹੋ ਗਈ ਸੀਗੀ। ਜੇ ਕਿਸੇ ਨੂੰ ਪੋਸਟਰ ਤੋਂ ਇਤਰਾਜ਼ ਸੀਗਾ, ਉਦੋਂ ਹੀ ਕਹਿੰਦੇ ਵੀ ਭਾਈ ਪੋਸਟਰ ਬਦਲ ਦਿਓ ਜੀ ਇਹਦਾ, ਠੀਕ ਆ ਜੀ। ਬਾਕੀ ਇਹ ਆ ਵੀ ਸ਼੍ਰੋਮਣੀ ਕਮੇਟੀ ਦੀਆਂ ਅੱਖਾਂ ਤੋਂ ਓਹਲੇ ਹੋ ਕੇ ਕੋਈ ਵੀ ਫਿਲਮ ਨਹੀਂ ਆਉਂਦੀ, ਪਹਿਲਾਂ ਉਹਨਾਂ ਨੂੰ ਦਿਖਾਈ ਜਾਂਦੀ ਆ। ਕਿੰਨੇ ਕਿੰਨੇ ਬੰਦਿਆਂ ਨੇ ਇਹਦੀ ਇਹਦੀ ਸ਼ਲਾਘਾ ਕੀਤੀ ਹੈ ਨਾ। ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਹੈ ਨਾ, ਬਾਬਾ ਜੀ ਰਾਜ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ, ਕਿੰਨੇ ਮਹਾਪੁਰਸ਼, ਕਿੰਨੇ ਸਤਪੁਰਸ਼ ਆਏ ਆ ਜਿਹੜੇ ਫਿਲਮ ਦੇਖ ਕੇ ਗਏ ਆ। ਸੋ ਅੱਜ ਵੀ ਸਾਰਾ ਸੰਤ ਸਮਾਜ ਇੱਥੇ ਆਇਆ ਵੀ ਦੇਖੀਏ ਤਾਂ ਸਹੀ ਵਿਰੋਧ ਹੋ ਕਾਹਦਾ ਰਿਹਾ। ਸੋ ਮੇਰੀ ਸਾਰਿਆਂ ਦੇ ਚਰਨਾਂ 'ਚ ਬੇਨਤੀ, ਇੱਕ ਵਾਰੀ ਦੇਖੋ ਜ਼ਰੂਰ ਫਿਲਮ ਨੂੰ।
ਤੁਹਾਨੂੰ ਕੀ ਲੱਗਦਾ ਜਦੋਂ ਉਸ ਦੌਰ ਦੀ ਗੱਲ ਹੋ ਰਹੀ ਹੈ, ਜਦੋਂ ਸਿੱਖ ਉਸ ਤਰੀਕੇ ਨਾਲ ਜੰਗਲਾਂ ਦੇ ਵਿੱਚ ਵੀ ਰਹਿੰਦੇ ਸੀ, ਬਹੁਤ ਮਾੜੇ ਸਮੇਂ ਸਿੱਖ ਰਹਿੰਦੇ, ਪਰ ਫਿਰ ਵੀ ਉਹ ਬੜੀ ਬਹਾਦਰੀ ਦੇ ਨਾਲ ਲੜਦੇ ਸੀ, ਕਿ ਉਸ ਸਮੇਂ ਨੂੰ ਦਿਖਾਇਆ ਗਿਆ ਤੇ ਬੱਚਿਆਂ ਤੱਕ ਪਹੁੰਚਿਆ।
ਇਹ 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 ਚੀਜ਼ ਅੱਜ ਦੇ ਨੌਜਵਾਨ ਜਦੋਂ ਦੇਖਣਗੇ ਤਾਂ ਜਿਹੜੇ ਮੜੀ ਮੜੀ ਗੱਲ ਤੋਂ ਘਬਰਾ ਜਾਂਦੇ ਆ, ਉਹ ਦੇਖਣਗੇ ਯਾਰ ਸਾਡੀ ਐਡੀ ਬਹਾਦਰ ਕੌਮ, ਉਹ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਵੀ ਦੁਸ਼ਮਣਾਂ ਨਾਲ ਜੰਗਾਂ ਯੁੱਧ ਯੁੱਧ ਕਰਕੇ ਵੀ, ਮੰਨ ਕੇ ਚੱਲੋ ਅੱਜ ਕਿਸੇ ਦੇ ਕਿਸੇ ਦੇ ਫੱਟ ਲੱਗ ਜੇ, ਚੱਕ ਕੇ ਫਟਾਫਟ ਤੁਸੀਂ ਉਹਨੂੰ ਹਸਪੀਟਲ 'ਚ ਲੈ ਜਾਓਗੇ। ਉਦੋਂ ਕਿਹੜਾ ਹਸਪੀਟਲ ਸੀ? ਕੁਛ ਵੀ ਨਹੀਂ ਸੀ ਨਾ। ਤੇ ਇੰਨੀ ਚੜ੍ਹਦੀ ਕਲਾ 'ਚ ਰਹੇ। ਅੱਜ ਸਾਡੇ ਕੋਲ ਏਸੀ ਆ, ਪੱਖੇ ਆ, ਗੱਡੀਆਂ ਨੇ, ਕਾਰਾਂ ਨੇ, ਸਭ ਕੁਛ ਆ, ਤੇ ਮਤਲਬ ਅਸੀਂ ਕਿਉਂ ਮਰੂ ਮਰੂ ਕਰੀ ਜਾਂਦੇ ਆ? ਇੱਕ ਹੌਸਲਾ, ਇੱਕ ਆਪਣੇ ਆਪ 'ਚ ਬਹੁਤ ਵੱਡਾ ਮਾਣ ਦਿੰਦੀ ਹੈ ਫਿਲਮ ਵੀ ਅਸੀਂ ਸਿੱਖਾਂ ਦੇ ਘਰ 'ਚ ਜੰਮੇ ਆ।
ਜੀ, ਤੁਹਾਨੂੰ ਲੱਗਦਾ ਸੰਵਾਦ ਹੋਣਾ ਚਾਹੀਦਾ, ਹਾਲਾਂਕਿ ਵਿਰੋਧ ਨਹੀਂ ਹੋਣਾ ਚਾਹੀਦਾ?
ਉਹਨਾਂ ਭਰਾਵਾਂ ਦੇ ਚਰਨਾਂ 'ਚ ਬੇਨਤੀ ਕਰਤਾ ਦਿੱਤੀ ਵੀ ਆ ਕੇ ਇੱਕ ਵਾਰੀ ਦੇਖੋ ਜ਼ਰੂਰ।
ਜੀ, ਧੰਨਵਾਦ।